ਸ਼ਾਂਤੀ ਦੇਵੀ ਆਰੀਆ ਮਹਿਲਾ ਕਾਲਜ ਦੇ ਵਿਹੜੇ ਵਿੱਚ ਪਹੁੰਚੇ ਹਾਂ, ਜਿੱਥੇ ਕੁਝ ਹੀ ਦੇਰ ਬਾਅਦ ਤੀਆਂ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇੱਥੇ ਅੱਜ ਮੁੱਖ ਮਹਿਮਾਨ ਪਹੁੰਚ ਰਹੇ ਨੇ ਸਾਡੇ ਐਸਡੀਐਮ ਸਾਹਿਬ ਦੀ ਜਸਵਿੰਦਰ ਸਿੰਘ ਜੀ ਭੁੱਲਰ, ਉਹਨਾਂ ਦੇ ਧਰਮ ਪਤਨੀ ਡਾਕਟਰ ਜਸਪਨੀਤ ਕੌਰ ਢਿੱਲੋਂ, ਜੋ ਕਿ ਅੱਜ ਇਹ ਤੀਆਂ ਦੇ ਤਿਉਹਾਰ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸ਼ਾਂਤੀ ਦੇਵੀ ਆਰੀਆ ਮਹਿਲਾ ਕਾਲਜ ਦੇ ਆਡੀਟੋਰੀਅਮ ਦੇ ਵਿੱਚ ਕੁਝ ਹੀ ਦੇਰ ਬਾਅਦ ਇਹ ਜਿਹੜਾ ਤਿਉਹਾਰ ਆ ਸ਼ੁਰੂ ਕੀਤਾ ਜਾ ਰਿਹਾ ਹੈ। ਕਾਲਜ ਦੀਆਂ ਲੜਕੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਤਿਆਰ ਹੋ ਕੇ ਆਈਆਂ ਨੇ। ਉਹਨਾਂ ਦਾ ਜਿਹੜਾ ਅੱਜ ਪ੍ਰੋਗਰਾਮ ਆ ਦੇਖਣ ਵਾਲਾ ਹੈ। ਤੁਸੀਂ ਕੁਝ ਹੀ ਦੇਰ ਬਾਅਦ LIVING PUNJAB NEWS ਤੇ ਇਹ ਤੀਆਂ ਦੇ ਤਿਉਹਾਰ ਦੀਆਂ ਜਿਹੜੀਆਂ ਝਲਕੀਆਂ ਉਹ ਤੁਸੀਂ ਦੇਖ ਪਾਓਗੇ।
ਸਾਹਮਣੇ ਦੇਖਿਓ।
ਉਹ ਟਾਈਮ ਫਿਰ ਨਾ ਬੜਾ ਲੱਗਦਾ ਨਾ।
कोई बात नहीं, यहीं पे है, यहीं पे है। मेहंदी बैग। आपने पहले कभी लगवाई?
हाँ जी, शादी।
ਮੈਮ ਦੇਖਿਓ ਤੇ ਮੈਮ ਸਾਹਮਣੇ, ਹੈਲੋ ਮੈਮ, ਸਾਹਮਣੇ ਦੇਖਿਓ। ਮੈਮ ਇੱਧਰ, ਹੈਲੋ।
ਮੈਮ ਸਾਹਮਣੇ। ਵੇਟ, ਥੋੜਾ ਤੁਸੀਂ ਨਾਲ ਆ ਜਾਓ। ਵੇਟ।
ਚਲੋ ਹਲਾਓ।
ਪੈਰ ਧਰ ਦੋ, ਦਿਲ ਤੁਹਾਡਾ ਕਰੇ ਇੱਕ ਤੱਕ ਦੇ ਵਿੱਚ ਹੁਣ ਸਮਾਂ ਚੱਲਦਾ ਤੇ ਗੱਡੀ ਨੂੰ ਬਰੇਕਾਂ ਅਮਰੀਕਾ ਮੱਲਦਾ ਇਹ ਨੀ ਹੁੰਦਾ ਬੰਦਿਆਂ ਦੇ ਵੱਲ ਦਾ।
ਬੇਟਾ, ਤਾੜੀਆਂ ਮਾਰ ਦਿਓ, ਕਿੰਨਾ ਸੋਹਣਾ ਤਿਆਰ ਹੋ ਕੇ ਆਈਆਂ ਕੁੜੀਆਂ ਤੀਜ ਦੇ ਫੰਕਸ਼ਨ 'ਚ ਪਾਰਟਿਸਿਪੇਟ ਕਰਨ।
ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ।
ਨੀ ਆਸੀ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ ਖਣੀ, ਅੱਗ ਲਾਂ ਗੜਵਾ ਚਾਂਦੀ ਦਾ, ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਮਿਸ ਤੀਜ ਪ੍ਰਤੀਯੋਗਿਤਾ ਦਾ ਸੈਕਿੰਡ ਰਾਉਂਡ ਜਿਹੜਾ ਹੈ, ਉਹ ਅੱਜ ਦੇ ਮਹਿਮਾਨ ਦਾ, ਜੋ ਕਿ ਇੱਕ ਬਹੁਤ ਉਮਦਾ ਗਾਇਕ ਨੇ ਪੰਜਾਬੀ ਦੇ ਤੇ ਇਹਨਾਂ ਨੇ ਪੰਜਾਬੀ ਸੱਭਿਆਚਾਰ ਤੇ ਬਹੁਤ ਲਿਖੇ ਨੇ। ਬਹੁਤ ਬਹੁਤ ਸਵਾਗਤ, ਬਹੁਤ ਤਾੜੀਆਂ ਨਾਲ ਇਹਨਾਂ। ਸੋ ਹੁਣ ਅਸੀਂ ਸਾਡੀ ਮਿਸ ਤੀਜ 8।
ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ। ਬੈਠੀ ਲੈਂਬੋ ਵਿੱਚ ਲੰਬੀ ਗੁੱਤ ਕਰ, ਉਹ ਕੀ ਕਰਦੇ ਤਾਰੀਫ ਮੇਰੇ ਨੱਕ ਦੀ। ਜਦੋਂ ਲੁੱਕਦਾ, ਜਦੋਂ ਜੱਚਦੀ, ਪੈਰ ਟੁੱਟਦੇ, ਜਦੋਂ ਹੱਸਦੀ, ਟੈਂਕੀ ਭਰ।
ਆਕਾਂਕਸ਼ਾ ਜੀ, ਜਿਨ੍ਹਾਂ ਨੇ ਤੁਹਾਡੇ ਲਈ ਗਰੁੱਪ ਭੰਗੜਾ ਪਾਇਆ। ਤੇ ਹੁਣ ਮੇਰੇ ਸਾਹਮਣੇ ਜੱਜ ਸਾਹਿਬਾਨ ਨੇ ਆਪਣੇ ਤੀਸਰੇ ਰਾਊਂਡ ਦੇ ਨਤੀਜੇ, ਦੂਸਰੇ ਰਾਊਂਡ ਦੇ ਨਤੀਜੇ ਦੇ ਦਿੱਤੇ ਨੇ। ਮੈਂ ਉਹਨਾਂ ਪਾਰਟਿਸਿਪੈਂਟਸ ਤੋਂ ਉਹਨਾਂ ਦਾ ਨਾਮ ਅਨਾਉਂਸ ਵੀ। ਇਹ ਤੀਸਰਾ ਰਾਊਂਡ ਹੈ ਜੀ ਇਹਨਾਂ ਦਾ ਔਰ ਇਹਦੇ ਵਿੱਚ ਇਹਨਾਂ ਨੂੰ ਕੁਐਸਚਨਸ ਪੁੱਛੇ ਜਾਣਗੇ, ਜਿਨ੍ਹਾਂ ਦੇ ਆਨਸਰ ਇਹਨਾਂ ਨੇ ਦੇਣੇ ਨੇ ਸਾਡੇ ਜੱਜ ਸਾਹਿਬਾਨ ਤੇ ਹੋਰ। ਇਹਨਾਂ ਨੇ ਆਪਣਾ ਨਾਮ ਜਾਂ ਕਲਾਸ।
ਜੇਠ ਜਾਂ ਦਿਓਰ ਤੇ ਕੋਈ ਬੋਲੀ ਪਾ ਕੇ ਦੱਸੇ।
ਜੇਠ ਜਾਂ ਦਿਓਰ ਤੇ ਕੋਈ ਬੋਲੀ।
ਸੱਸ ਖੜਕਾਣੀ ਆ। ਸਾਨੂੰ ਨਹਿਰ ਵਾਲੇ ਫੁੱਲ, ਸਾਡੀ ਅੱਖਾਂ ਵਿੱਚੋਂ ਨੀਂਦਰਾਂ।
ਲੱਗੇ ਫੁਲਕਾਰੀਆਂ, ਲੱਛਣ ਪੰਜਾਬਣਾਂ ਨੂੰ ਸਭ ਤੋਂ ਪਿਆਰੀਆਂ। ਹਾਂ ਤੇ ਸ਼ਿੰਗਾਰ ਦੋਸਤਾਂ ਲਈਏ ਫੁਲਕਾਰੀਆਂ, ਲੱਛਣ ਲੱਗੇ ਦੀ ਨਾ ਲਈਏ ਸਾਰੀਆਂ, ਵੇ ਲੱਗੇ ਦੀ ਨਾ ਲਈਏ ਸਾਰੀਆਂ ਲੱਗੇ।
ਸਹਿਣ ਜੋਗਾ ਹੋ ਗਿਆ, ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਗੁੰਗਾ ਸੀ ਕੁਝ ਕਹਿਣ ਜੋਗਾ ਹੋ ਗਿਆ, ਤੇਰੀ ਬਦੌਲਤ ਮੇਰੇ ਹੋ ਗਿਆ, ਕੁਝ ਸੁਣਨ ਜੋਗਾ ਹੋ ਗਿਆ, ਕੁਝ ਕਹਿਣ। ਸ਼ਾਇਰ ਲਿਖਦਾ ਜੀ, ਦੇ ਸਬੱਬ ਨਾਲ ਮੇਲ ਹੁੰਦੇ ਨੇ ਰੱਬ ਵਰਗੀਆਂ ਰੂਹਾਂ ਦੇ। ਪ੍ਰਣਾਮ ਤੈਨੂੰ ਤੇ ਤੇਰੇ ਅੱਗੇ ਨਿਮਾਣਾ ਕਲਾਕਾਰ ਝੁਕਦਾ। ਹੋਏ ਇੱਥੇ ਮਜ਼ਹਬ ਤੇ ਫਿਰਕੇ ਦੀ ਗੱਲ ਨਾ, ਤੇ ਤੇਰੇ ਅੱਗੇ ਸਾਰਾ ਸੰਸਾਰ। ਭੈਣਾਂ ਨੇ ਵੀਰਾਂ ਨੂੰ, ਇਹ ਗਾਣਾ ਬਹੁਤ ਜਲਦੀ ਤੁਹਾਡੇ ਰੂਬਰੂ ਕਰਾਂਗਾ, ਕਿ ਲਾਡ ਲਡਾਉਂਦਿਆਂ ਹੋਏ ਰੱਖੜੀ ਚ ਭੇਜਦੀਆਂ ਪਿਆਰ। ਇਹ ਉਹਨਾਂ ਭੈਣਾਂ ਵਾਸਤੇ ਵੀ ਜਿਹੜੀਆਂ ਦੂਰ ਬੈਠੀਆਂ, ਜਿਹੜੀਆਂ ਇੱਥੇ ਉਹ ਵੀ ਪਰਦੇਸਣਾਂ ਹੀ ਹੁੰਦੀਆਂ ਨੇ। ਭੈਣਾਂ ਨੇ ਵੀਰਾਂ ਨੂੰ ਹੋਏ ਲਾਡ ਲਡਾਉਂਦਿਆਂ ਰੱਖੜੀ ਚ ਭੇਜਦੀਆਂ ਪਿਆਰ। ਹੋਏ ਵੀਰਾਂ ਨੇ ਭੈਣਾਂ ਪਰਦੇਸਣਾਂ ਦੇ ਚਾਵਾਂ ਨੂੰ, ਵੀਰਾਂ ਨੇ ਭੈਣਾਂ ਪਰਦੇਸਣਾਂ ਦੇ ਚਾਵਾਂ ਨੂੰ, ਹੋਏ ਚੁੰਮ ਚੁੰਮ ਲਾਇਆ ਮੱਥੇ ਨਾਲ ਭੈਣੇ ਮੇਰੀਏ, ਚੁੰਮ ਚੁੰਮ ਲਾਇਆ ਮੱਥੇ ਨਾਲ। ਜ਼ਰੂਰ ਧਿਆਨ ਦੇ ਨਾਲ ਸੁਣਿਓ। ਮਾਪਿਆਂ ਦੇ ਤੇ ਆਪਣੀ ਕੁੱਖ ਚੋਂ ਜਾਏ ਜਿਸ ਨੇ, ਤੇ ਇਹ ਕੁੱਲ ਦੁਨੀਆ ਦੇ ਦਾਤਾ। ਇਸ ਗਾਣੇ ਦੇ ਨਾਲ ਨਾਲ, ਕਿਉਂਕਿ ਤੁਹਾਡੀ ਗੱਲ ਆ, ਤਾੜੀਆਂ ਨਾਲ ਨਾਲ ਚੱਲਣੀਆਂ ਚਾਹੀਦੀਆਂ ਨੇ। ਹੋਏ ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਪਰ ਕੋਈ ਗਾਉਣ ਦਿੰਦਾ ਨਹੀਂ। ਪਤਾ ਲੱਗਣਾ ਚਾਹੀਦਾ ਕਾਲਜ ਵਿੱਚ ਆਏ ਅੱਜ। ਓਏ ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਪਰ ਕੋਈ ਗਾਉਣ ਦਿੰਦਾ ਨਹੀਂ। ਓਏ ਪੁੱਤਰਾਂ ਤੋਂ ਪਹਿਲਾਂ ਧੀਆਂ, ਪੁੱਤਰਾਂ ਤੋਂ ਪਹਿਲਾਂ ਧੀਆਂ, ਹੋ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ ਓਏ। ਓਏ ਤੀਜੇ ਮਹੀਨੇ ਜਾਰੀ। ਅਕਸਰ ਪਿੰਡਾਂ 'ਚ ਏਦਾਂ ਹੁੰਦਾ। ਓਏ ਤੀਜੇ ਮਹੀਨੇ ਸਜ਼ਾ ਮੇਰੀ ਤੇ ਹੁਣ ਵਾਰੰਟ ਨਹੀਂ ਜਾਰੀ। ਟੱਬਰ ਸਾਰਾ ਪੜ੍ਹੇ ਰਿਪੋਰਟ ਨੂੰ, ਜਿਹਦੇ ਨਾਲ ਲਾਇਆ ਮੈਨੂੰ ਤੂੰ। ਮਿੱਤਰੋ ਏ ਕੋਈ ਹੋਰ ਨਹੀਂ ਲੈ ਸਕਦਾ। ਓਏ ਰੱਬ ਦੇ ਘਰ ਨੂੰ ਜਾਂਦੀਆਂ। ਓਏ ਘਰੋਂ ਆਏ ਰੋਂਦੇ ਤੇ ਮਗਰ ਮਾਵਾਂ ਰੋਂਦੀਆਂ ਨੇ। ਓ ਸਿਰ ਤੇ ਸੱਗੀ ਫੁੱਲ ਸਜਾ ਕੇ ਬਣਾਏ ਉੱਤੇ ਪੀਂਘਾਂ ਪਾਵੇਂ ਨਾ। ਓਏ ਸਾਉਣ ਮਹੀਨੇ ਪਿੱਪਲਾਂ ਉੱਤੇ, ਆਹ ਸਟਾਫ ਨੂੰ ਬੇਨਤੀ ਆ, ਓਏ ਪੀਂਘਾਂ ਪਾਵੇਂ ਨਾ। ਓਏ ਕਿਹੜੀ ਗੱਲ ਸੀ ਸੱਭਿਆਚਾਰ ਤੋਂ ਹੋਣ ਜਿਹਾ ਜ਼ਰੂਰ ਬਿਨਾ ਤੇਰੀ, ਬਿਨਾ ਤੇਰੀ ਮਾਂ ਕੱਟਦੀ, ਨਾ ਕੱਟਦੀ ਏ ਤੂੰ, ਨਾ ਤੇਰੀ ਮਾਂ ਕੱਟਦੀ, ਨਾ ਕੱਟਦੀ ਏ ਤੂੰ, ਨਾ ਤੇਰੀ ਮਾਂ ਕੱਟਦੀ ਓ। ਉਹ ਮੇਲੇ ਲੱਗਦੇ ਨੇ ਤੀਆਂ ਦੇ, ਮੇਲੇ ਲੱਗਦੇ ਨੇ ਤੀਆਂ ਦੇ। ਮੇਲੇ ਲੱਗਦੇ ਨੇ ਤੀਆਂ ਦੇ। ਆਜੇ ਆ ਜਿਹੜੇ ਬੈਠੇ ਨੇ, ਇਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ ਕਿ ਜਾਂ ਘਰ ਜਾ ਕੇ ਨਾ ਆਖੋ ਮੈਂ ਤੇ ਨੱਚਣਾ ਹੀ, ਮੈਂ ਤੇਰੇ ਵੱਲ ਵੇਖ ਕੇ ਨਹੀਂ ਨੱਚੀ। ਓਕੇ, ਮੈਡਮ ਉਹਨਾਂ ਦੀ ਡਿਊਟੀ ਬੜੀ ਸਖਤ ਆ। ਉਹ ਮੇਲੇ ਲੱਗਦੇ ਨੇ ਤੀਆਂ ਦੇ, ਤੇ ਮੇਲੇ ਲੱਗਦੇ ਨੇ ਤੀਆਂ ਦੇ, ਉਹ ਮਾਂ ਸਾਰੇ ਚਾਅ ਕਰਦੀ, ਮਾਂ ਸਾਰੇ ਚਾਅ ਕਰਦੀ ਵੇ ਸਾਰੇ ਜਾਂਦੀਆਂ ਧੀਆਂ ਦੇ, ਚਾਅ ਕਰਦੀ ਵੇ ਸਾਰੇ ਜਾਂਦੀਆਂ ਧੀਆਂ ਦੇ, ਉਹ ਮਾਂ ਸਾਰੇ ਚਾਅ ਕਰਦੀ ਵੇ ਸਾਰੇ। ਖਾਈਏ ਖੀਰਾਂ ਪੂੜੇ ਬਈ ਸੌਣ ਮਹੀਨੇ ਦੀਆਂ ਲੱਗੀਆਂ ਲੱਗੀਆਂ, ਖਾਈਏ ਖੀਰਾਂ ਸੌਣ ਮਹੀਨੇ ਦੀਆਂ ਲੱਗੀਆਂ। ਹੋ ਜੋ ਦੂਰੇ ਬੋਲੀ ਮੈਂ ਪਾਵਾਂ। ਸ਼ਾਂਤੀ ਦੇਵੀ ਮੇਲਾ ਲੱਗਿਆ ਕਾਲਜ ਵਿੱਚ, ਮੇਲਾ ਲੱਗਿਆ। ਓ ਸ਼ਾਂਤੀ ਦੇਵੀ ਤੀਆਂ ਤੀਆਂ, ਓਏ ਸੋਹਣਾ ਹਾਰ ਸ਼ਿੰਗਾਰ ਲਗਾ ਕੇ ਸਭ ਸੱਜਣ ਸੱਜਣੀਆਂ ਵੇ, ਉਹ ਫਿਰਦੇ ਕੰਗਣ ਕੰਗਣੀਆਂ ਪਾ ਕੇ। ਉਹ ਚੱਲ ਅਸੀਂ ਵੀ ਚੱਲੀਏ ਨਾ, ਚੱਲ ਅਸੀਂ ਵੀ ਚੱਲੀਏ ਵੇ ਕਾਂਜਣਾ ਸਾਨੂੰ।
ਮੁਬਾਰਕਾਂ ਤੁਹਾਡੇ ਪੋਸਟਰ ਰਿਲੀਜ਼ ਦੀਆਂ।
ਵੇਟ। ਤੁਸੀਂ ਥੋੜਾ ਜਿਹਾ ਅੱਗੇ ਆਓ ਤੁਸੀਂ। ਸਰ, ਸਾਹਮਣੇ ਵੇਟ। ਵੇਟ।
ਔਖਾ ਹੁੰਦਾ ਹੈ ਜਜਮੈਂਟ ਕਰਨਾ ਔਰ ਜੱਜਸ ਨੇ ਆਪਣੀ ਜਜਮੈਂਟ ਬਹੁਤ ਬਖੂਬੀ ਨਿਭਾਈ ਹੈ ਔਰ ਬਹੁਤ ਵਧੀਆ ਇਹ ਪ੍ਰਾਈਜ਼ਸ ਜਿਹੜੇ ਨੇ ਇਹਨਾਂ ਨੂੰ ਦਿੱਤੇ ਨੇ, ਇਹਨਾਂ ਨੂੰ ਜਿਹੜੇ ਖਿਤਾਬ ਦਿੱਤੇ ਨੇ। ਬਹੁਤ ਬਹੁਤ ਸ਼ੁਕਰੀਆ ਜੱਜ ਸਾਹਿਬਾਨ ਦਾ।
ਸਰ, ਥੋੜਾ ਅੱਗੇ ਆ ਜਾਓ ਥੋੜਾ।
ਕਰਨਾ ਔਰ ਇਹਨਾਂ ਨੇ Time to honor our second Mrs. Rama.
Sir, ਸਾਹਮਣੇ।
Our former principal of this college, Madam Mrs. Nirmal Pandey ji. Mrs. Harsh Prabha की है, उनसे रिक्वेस्ट करती हूँ कि वो please stay for media coverage of the programs of our college. ਤੇ ਇਸ ਤੋਂ ਬਾਅਦ ਸਮਾਂ ਹੈ ਜੀ ਆਨਰ ਕਰਨ ਦਾ ਸਾਡੇ ਮੁੱਖ ਮਹਿਮਾਨ ਡਾਕਟਰ ਜਸਪੁਨੀਤ। ਤੇ ਹੁਣ ਸਮਾਂ ਹੈ ਜੀ ਉਹਨਾਂ ਨੂੰ ਸਨਮਾਨਿਤ ਕਰਨ ਦਾ। ਬਹੁਤ ਬਿਜ਼ੀ ਸ਼ਡਿਊਲ ਚੋਂ ਸਾਡੇ ਲਈ ਟਾਈਮ ਕੱਢਿਆ ਤੇ ਪੂਰਾ ਸਮਾਂ ਸਾਡੇ ਨਾਲ ਰਹੇ ਸਾਡੇ ਮੁੱਖ ਮਹਿਮਾਨ ਡਾਕਟਰ ਜਸਪੁਨੀਤ ਢਿੱਲੋਂ ਜੀ ਦਾ। ਸਾਰੇ ਹੀ ਫਿੱਕੇ ਆ।
ਸਾਹਮਣੇ ਦੇਖਿਓ ਸਰ, ਇੱਧਰ। ਸਰ, ਸਾਹਮਣੇ।
ਉਸ ਦਿਨ ਸ਼ੀਸ਼ੇ ਦੀ ਵੀ ਹਾਰ ਹੋ ਜਾਵੇਗੀ। A big round of applause for all, please. Hip hip. Hip hip. Hip hip.
Ma'am, ਸਾਹਮਣੇ। ਵੇਟ। Thank you.
ਤੋ ਸ਼ਾਂਤੀ ਦੇਵੀ ਆਰੀਆ ਮਹਿਲਾ ਕਾਲਜ ਦੇ ਵਿਹੜੇ ਵਿੱਚ ਅੱਜ ਜਿਹੜੀਆਂ ਤੀਆਂ ਦੇ ਤਿਉਹਾਰ ਦੀਆਂ ਰੌਣਕਾਂ ਲੱਗੀਆਂ ਸੀ, ਸਾਡੇ ਕੋਲ ਮੁੱਖ ਮਹਿਮਾਨ ਪਹੁੰਚੇ ਸੀ ਜਸਪਨੀਤ ਢਿੱਲੋਂ, ਜੋ ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ ਜਸਵਿੰਦਰ ਸਿੰਘ ਜੀ ਭੁੱਲਰ, ਉਹਨਾਂ ਦੇ ਪਤਨੀ ਨੇ, ਧਰਮ ਪਤਨੀ ਨੇ। ਅੱਜ ਉਹਨਾਂ ਨੇ ਬਹੁਤ ਟਾਈਮ ਦਿੱਤਾ ਹੈ ਇਸ ਕਾਲਜ ਨੂੰ। ਆਪਾਂ ਉਹਨਾਂ ਕੋਲ ਜਾਣਦੇ ਹਾਂ ਕਿ ਮੈਡਮ, ਅੱਜ ਤੁਸੀਂ ਕਾਲਜ ਪਹੁੰਚੇ ਸੀ ਬਤੌਰ ਮੁੱਖ ਮਹਿਮਾਨ। ਵੈਸੇ ਤਾਂ ਹਰ ਵਾਰੀ ਇਹ ਕਾਲਜ ਦਾ ਪ੍ਰੋਗਰਾਮ ਬੜਾ ਵਧੀਆ ਹੁੰਦਾ ਹੈ, ਮੈਡਮ ਜੀ ਸਾਡੇ ਬਹੁਤ ਮਿਹਨਤ ਕਰਦੇ ਆ। ਦੱਸੋ, ਤੁਹਾਨੂੰ ਕਿੱਦਾਂ ਦਾ ਪ੍ਰੋਗਰਾਮ ਲੱਗਾ ਜੀ ਅੱਜ?
ਬਹੁਤ ਹੀ ਸੋਹਣਾ ਅਰੇਂਜਮੈਂਟ ਸੀਗਾ ਔਰ ਬੱਚਿਆਂ ਨੇ ਬਹੁਤ ਜ਼ਿਆਦਾ ਮਤਲਬ ਉਤਸ਼ਾਹ ਨਾਲ ਇਹ ਪਾਰਟੀਸਪੇਟ ਕੀਤਾ ਐਂਡ ਖਾਸ ਤੌਰ 'ਤੇ I think ma'am ਔਰ ਜਿਹੜੇ ਟੀਚਰਸ ਦੀ ਮਿਹਨਤ ਹੈ, ਉਹ ਦਿਖ ਰਹੀ ਸੀਗੀ ਉਹਦੇ ਵਿੱਚ। ਬਹੁਤ ਬਹੁਤ ਸੋਹਣਾ ਫੰਕਸ਼ਨ।
ਆਪਾਂ ਵੀ ਬਤੌਰ ਮੀਡੀਆ ਦੇਖਿਆ, ਤੁਸੀਂ ਮੈਡਮ ਬਿਲਕੁਲ ਅੱਖ ਨਹੀਂ ਝਪਕਾਈ, ਤੁਸੀਂ ਪ੍ਰੋਗਰਾਮ ਦੇਖ, ਕਿੱਦਾਂ ਲੱਗ ਰਿਹਾ ਸੀ ਤੁਹਾਨੂੰ ਪ੍ਰੋਗਰਾਮ ਦਾ ਜੀ?
ਬਹੁਤ ਬਹੁਤ ਸੋਹਣਾ ਸੀਗਾ, ਬਹੁਤ ਵਧੀਆ ਸੀਗਾ। ਬੱਚਿਆਂ ਦੀ ਮਿਹਨਤ ਦਿਖ ਰਹੀ ਸੀਗੀ ਔਰ ਬਹੁਤ ਹੀ ਉਤਸ਼ਾਹ ਨਾਲ ਉਹਨਾਂ ਨੇ ਪਾਰਟੀਸਪੇਟ ਕੀਤਾ, ਪਲੱਸ ਟੀਚਰਸ ਨੇ ਜੋ ਅਰੇਂਜਮੈਂਟਸ ਕੀਤੇ ਆ, ਬਹੁਤ ਵਧੀਆ ਸੀ।
ਜੇ ਦੁਬਾਰਾ ਮੌਕਾ ਮਿਲੇ ਤੇ ਆਓਗੇ ਜੀ?
ਬਿਲਕੁਲ ਜੀ, ਬਿਲਕੁਲ।
ਤੋ ਸਾਡੇ ਨਾਲ ਪ੍ਰਿੰਸੀਪਲ ਮੈਡਮ ਸਰਲਾ ਨਿਰੰਕਾਰੀ ਜੀ, ਬਹੁਤ ਵਧੀਆ ਮਿਹਨਤ ਕੀਤੀ ਉਹਨਾਂ ਨੇ, ਬਹੁਤ ਤਿਆਰੀਆਂ ਕਰਵਾਈਆਂ, ਬੜਾ ਵਧੀਆ ਪ੍ਰੋਗਰਾਮ ਸੀ। ਸਾਨੂੰ ਵੀ 3-4 ਘੰਟੇ ਬੈਠੇ ਪਤਾ ਨਹੀਂ ਲੱਗਾ ਵੀ ਕਦੋਂ ਇਹ ਟਾਈਮ ਲੰਘ ਗਿਆ। ਮੈਡਮ ਕੋਲ ਜਾਣਦੇ ਹਾਂ, ਮੈਡਮ ਜੀ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਪ੍ਰੋਗਰਾਮ ਨੂੰ ਜੀ?
ਸਰ, ਬਹੁਤ ਮਿਹਨਤ ਕੀਤੀ। ਐਕਚੁਅਲੀ ਬੱਚੇ ਬਹੁਤ ਦਿਨ ਤੋਂ ਚਾਹ ਰਹੇ ਸੀ ਕਿ ਇਹ ਪ੍ਰੋਗਰਾਮ ਹੋਵੇ, but we were waiting for ma'am ਕਿ ਉਹਨਾਂ ਦਾ ਸ਼ਡਿਊਲ ਸਾਨੂੰ ਟਾਈਮ ਮਿਲੇ। ਤੇ ਨਾਲ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਨੈਕ ਦਾ ਥਰਡ ਗ੍ਰੇਡ ਸਾਡਾ ਏ ਗ੍ਰੇਡ ਆਇਆ ਥਰਡ ਸਾਈਕਲ 'ਚ, ਤੋ ਡਬਲ ਔਰ ਟ੍ਰਿਪਲ ਸਾਡੀ ਸੈਲੀਬ੍ਰੇਸ਼ਨਸ। ਬੱਚਿਆਂ ਨੇ ਬਹੁਤ ਮਿਹਨਤ ਕੀਤੀ, ਮੈਨੇਜਮੈਂਟ ਦਾ ਬਹੁਤ ਸਾਥ ਰਿਹਾ, ਸਵਾਮੀ ਜੀ ਦਾ, ਬਾਕੀ ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ। ਔਰ ਇਹ ਤਿਉਹਾਰ ਧੀਆਂ ਦਾ ਹੈ ਤੇ ਮੈਂ ਕਹਾਂਗੀ ਧੀਆਂ ਦਾ ਮੁਬਾਰਕਬਾਦ, ਧੀਆਂ ਦੇ ਮਾਪਿਆਂ ਨੂੰ ਮੁਬਾਰਕਾਂ, ਸਾਰੇ ਸਮਾਜ ਨੂੰ ਮੁਬਾਰਕਾਂ। Thank you sir.
ਤਾਂ ਸਾਡੇ ਨਾਲ ਸੀ ਮੈਡਮ, ਪਹਿਲੇ ਤਾਂ ਮੈਡਮ ਜਿਹੜਾ ਇੰਟਰਵਿਊ ਦਿੱਤੀ, ਡਾਕਟਰ ਜਸਪ੍ਰੀਤ ਕੌਰ ਜੀ, ਜੋ ਕਿ ਐਸਡੀਐਮ ਸਾਹਿਬ ਦੇ ਧਰਮ ਪਤਨੀ ਨੇ, ਉਹਨਾਂ ਨੇ ਕਿਹਾ ਕਿ ਬਹੁਤ ਹੀ ਵਧੀਆ ਲੱਗਾ ਕਾਲਜ ਦਾ ਪ੍ਰੋਗਰਾਮ ਔਰ ਮੈਡਮ ਪ੍ਰਿੰਸੀਪਲ ਨੇ ਜਿਹੜੀਆਂ ਤਿਆਰੀਆਂ ਕੀਤੀਆਂ, ਉਹਨਾਂ ਨੇ ਵੀ ਉਹਦੀ ਕਾਫੀ ਸ਼ਲਾਘਾ ਕੀਤੀ ਹੈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸੰਤ ਦੇਵੀ ਆਰੀਆ ਮਹਿਲਾ ਕਾਲਜ ਦੇ ਸਟਾਫ ਨੂੰ ਔਰ ਪ੍ਰਿੰਸੀਪਲ ਮੈਡਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗ, LIVING PUNJAB NEWS, Dinanagar. ਧੂਮਧਾਮ ਨਾਲ ਮਨਾਇਆ ਗਿਆ ਸੰਤ ਦੇਵੀ ਕਾਲਜ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ 'ਚ?
ਮੈਂ ਸ਼ਾਂਤੀ ਦੇਵੀ ਆਰਿਆ ਮਹਿਲਾ ਕਾਲਜ 'ਚ ਕੰਪਿਊਟਰ ਸਾਇੰਸ ਵਿਭਾਗ ਦੀ ਮੁਖੀ ਔਰ ਡੀਨ ਯੂਥ ਵੈਲਫੇਅਰ ਡਿਪਾਰਟਮੈਂਟ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਕਾਲਜ ਦੇ ਵਿੱਚ ਮਨਾਇਆ ਗਿਆ। ਇਹ ਤਿਉਹਾਰ ਮਨਾਉਣ ਦੇ ਪਿੱਛੇ ਸਾਡਾ ਮੇਨ ਮਕਸਦ ਤੇ ਇਹ ਹੁੰਦਾ ਹੈ ਕਿ ਤੀਆਂ, ਯਾਨੀ ਕਿ ਸਾਡੀਆਂ ਧੀਆਂ ਤੇ ਸਾਡੀਆਂ ਕੁੜੀਆਂ ਨੂੰ ਪੂਰੇ ਸੱਭਿਆਚਾਰ ਦੀ ਜਾਣਕਾਰੀ ਦਿੱਤੀ ਜਾਵੇ। ਤੇ ਅੱਜ ਜਿੱਦਾਂ ਤੁਸੀਂ ਇਸ ਪੂਰੇ ਕਾਲਜ ਦੇ ਵਿਹੜੇ ਵਿੱਚ ਦੇਖ ਰਹੇ ਹੋ, ਪੂਰੇ ਕੁੜੀ ਉਤਸ਼ਾਹ ਦੇ ਨਾਲ ਸਾਰੀਆਂ ਕੁੜੀਆਂ ਨੇ ਪੂਰੇ ਉਤਸ਼ਾਹ ਦੇ ਨਾਲ ਇਸ ਮੇਲੇ ਨੂੰ ਪੂਰੇ ਇੰਜੋਏ ਕੀਤਾ ਹੈ। ਤੇ ਅੱਜ ਇਸ ਮੌਕੇ ਦੇ ਉੱਤੇ ਔਜਲਾ ਬ੍ਰਦਰ ਨੇ ਆ ਕੇ ਹੋਰ ਵੀ ਪੂਰੀ ਰੌਣਕ ਲਗਾਈ ਹੈ।